ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਆ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਮਪੁਰਾ ਫੂਲ। ਬਿਲਕੁਲ ਘਰੇਲੂ ਵੀਰ ਦੇ ਆਪਾਂ ਘਰੇ ਪਹੁੰਚੇ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਤੇ ਘਰੇ ਰੱਖੇ ਪਸ਼ੂ ਆ, ਕੇਰਾਂ ਆਪਾਂ ਕੈਮਰਾ ਮਾਰ ਦਿੰਦੇ ਸਾਰਿਆਂ ਤੇ। ਤੇ ਬਾਈ ਨੇ ਇੱਕ ਗਾਂ ਵਿੱਚੋਂ ਵਿਕਾਊ ਕਰੀ ਆ ਤੇ ਗਾਂ ਬਾਰੇ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਨਾਲ ਬਾਈ ਦੇ ਤੁਹਾਡੇ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਤੇ ਆਪਾਂ ਵੀਰ ਦੇ ਨਾਲ ਗੱਲਬਾਤ ਕਰਾਉਂਦੇ ਆ, ਬਣੇ ਰਹੋ ਐਂਡ ਤੱਕ, ਲੈਣੇ ਜਾਣਕਾਰੀ ਗਾਂ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜੀ, ਆਪਣਾ ਐਡਰੈਸ ਦੱਸਿਓ ਜੀ।
ਮਲੂਕਾ ਬਾਈ, ਸਰਕਾਰੀ ਸਕੂਲ ਕੋਲ।
ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਜੀ।
ਜ਼ਿਲ੍ਹਾ ਬਠਿੰਡਾ।
ਮਲੂਕੇ ਜਿਹੜਾ ਸਰਕਾਰੀ ਸਕੂਲ ਆ, ਉਹਦੇ ਸਾਹਮਣੇ ਵਾਲੀ ਸੜਕ ਦੇ ਉੱਤੇ, ਬਿਲਕੁਲ ਸੜਕ ਦੇ ਉੱਤੇ ਬਾਈ ਦਾ ਘਰ ਆ ਜਾਂਦਾ।
ਹਾਂ ਬਾਈ, ਉਹ ਤੋਂ ਸਾਹਮਣੇ ਸਿੱਧੀ।
ਤੇ ਨੰਬਰ ਬੋਲ ਦੇ ਆਪਦਾ ਪਹਿਲਾਂ ਤਾਂ।
76968।
ਹਾਂਜੀ।
44972।
76968।
44972।
44972। ਇਹ ਬਾਈ ਦਾ ਨੰਬਰ ਸੱਜਣੋ ਸਕਰੀਨ ਤੇ ਚੱਲਦਾ ਰਹਿਣਾ। ਤੇ ਬਾਈ ਜੀ, ਆਪਣਾ ਦੱਸੋ ਵੀ ਇਹ ਗਾਂ ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ ਗਾਂ, ਘਰ ਦੀ।
ਸੂਆ ਸੂਈ ਆ ਦੂਜਾ।
ਹਾਂਜੀ।
ਘਰ ਦੀ ਗਾਂ ਗੀ।
ਹਾਂਜੀ।
ਤੇ ਸੂਈ ਕਦੋਂ ਆ?
ਕੱਲ੍ਹ ਤੜਕੇ ਸੂਈ ਆ ਬਾਈ, 7 ਵਜੇ।
ਕੱਲ੍ਹ ਸੂਈ ਆ ਤੜਕੇ 7 ਵਜੇ। ਤੇ ਜੇਰ ਜੂਰ ਪੈ ਗਈ, ਓਕੇ ਆ?
ਬਾਈ, ਵੀਡੀਓ ਮਿਲੂਗੀ।
ਠੀਕ ਹੈ, ਵੀਡੀਓ ਆਪਣੇ ਕੋਲੇ ਆ।
ਹਾਂਜੀ।
ਤੇ ਪਿਛਲੇ ਸੂਏ ਨੇ ਕਿੰਨਾ ਦੁੱਧ ਪਾਇਆ ਬਾਈ?
20 ਲੀਟਰ, 22 ਲੀਟਰ ਪਾਇਆ ਬਾਈ।
20-22 ਲੀਟਰ ਆਪਾਂ ਦੁੱਧ ਚੋਇਆ।
ਹਾਂਜੀ ਬਾਈ।
ਠੀਕ ਹੈ।
ਘਰ ਦੀ ਗਾਂ, ਕੋਈ ਵਪਾਰ ਦਾ ਕੰਮ ਨਹੀਂ।
ਤੇ ਚੋਣ ਚਾਣ ਨੂੰ ਸੀਲ ਸਲਾਗਾ?
ਹਾਂ ਬਾਈ, ਕੋਈ ਜਵਾਕ ਬੈਠੇ।
ਚਵਾਈ ਚੂਈ ਵਧੀਆ ਪੋਲੀ। ਠੀਕ ਹੈ। ਲਓ ਵੀ ਸੱਜਣੋ, ਖੋਲ ਲਾ ਕਰਾਂ ਦੀ, ਇਹਦਾ ਤੋਰਾ ਕਰਾ ਦਈਏ ਚੈੱਕ। ਮਗਰ ਬੱਚਾ ਕੀ ਆ ਗਿਆ?
ਬੱਚਾ ਬਾਈ।
ਬੱਚਾ ਆ ਗਿਆ, ਬਿਲਕੁਲ ਗਿੱਲਾ ਨਾੜੂਆ ਨਾਲ ਤਾਜ਼ਾ ਤੇ ਜਰਸੀ ਦਾ ਟੀਕਾ ਲੱਗਿਆ ਹੋਣਾ, ਕ੍ਰਾਸ ਦਾ ਬੱਚਾ ਦਿੱਤਾ। ਪਰ ਗਾਂ ਦੀ ਜੇ ਆਪਾਂ ਸੱਜਣੋ ਗੱਲ ਕਰੀਏ ਨਾ, ਪੂਰਾ ਫੁੱਲ ਵੱਡਾ ਕੱਦ ਕਾਠ ਆ, ਲੰਬੀ ਵੇਲ ਆ ਪੂਰੀ ਤੇ ਐ ਰੇਲ ਗੱਡੀ ਦੇ ਇੰਜਨ ਵਾਂਗੂ ਪੂਰੀ ਫੁੱਲ ਲੰਮੀ ਐ। ਤੇ ਜੇ ਥਣਾਂ ਥੁਣਾਂ ਦੀ ਕੁਆਲਿਟੀ ਆਪਾਂ ਗੱਲ ਕਰੀਏ ਤਾਂ ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ ਆ। ਤੇ ਲੈ ਚੱਲ ਤੋਰ ਲਾ ਕਰਾਂ ਦੀ ਇੱਧਰ ਨੂੰ। ਤੇ ਵਧੀਆ ਜਾਤ ਦੀ ਚੰਗੀ ਬਰੀਡ ਦੀ ਗਾਂ ਆ ਗਈ ਸੱਜਣੋ। ਕੱਦ ਕਾਠ ਵੀ ਗਾਂ ਦਾ ਪੂਰਾ ਫੁੱਲ ਵੱਡਾ ਤੇ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆਂ। ਬਾਈ ਨੇ ਦੁਪਹਿਰ ਦਾ ਟਾਈਮ ਆ, ਥੋੜਾ ਮੌਸਮ ਬਾਈ ਕਹਿੰਦਾ ਵੀ ਬਦਲਿਆ ਕਰਕੇ ਆਪਾਂ ਤਾਜੀ ਗਾਂ ਕਰਕੇ ਨਵ੍ਹਾਈ ਨਹੀਂ। ਤੇ ਜੇ ਇਹੀ ਨਵ੍ਹਾਈ ਧਵਾਈ ਹੁੰਦੀ, ਧਲਿਆਰਾ ਧਲੂਰਾ ਪਾਇਆ ਹੁੰਦਾ ਵਪਾਰੀ ਬਾਈ ਵੀਰਾਂ ਵਾਂਗੂ, ਤੇ ਗਾਂ ਨੇ ਲਿਸ਼ਕਾਰੇ ਮਾਰਨੀ ਸੀ। ਪਰ ਜੇ ਗਾਂ ਦੀ ਕੁਆਲਿਟੀ ਦੀ ਗੱਲ ਕਰੀਏ, ਜਿਹੜੀਆਂ ਗਾਂ ਦੇ ਵਿੱਚ ਸੱਜਣੋ ਗੱਲਾਂ ਵੇਖਣ ਵਾਲੀਆਂ ਹੁੰਦੀਆਂ, ਗਾਂ ਦੀ ਅਡਰ ਕੁਆਲਿਟੀ ਦੀ ਕੁਆਲਿਟੀ ਕਰੋ ਚੈੱਕ। ਐ ਬਿਲਕੁਲ ਫਿਟਨੈਸ ਵਾਲਾ ਲੇਵਾ ਤੇ ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ। ਜਿਹੜਾ ਥਣ ਦਾ ਸਾਈਜ਼ ਆ ਗਿਆ ਪੂਰਾ ਮੋਟਾ ਮੋਟਾ ਤੇ ਹੱਥ ਦੀ ਚਵਾਈ ਵਾਲਾ ਥਣ ਦਾ ਸਾਈਜ਼ ਆ ਗਿਆ, ਭਾਵੇਂ ਕੋਈ ਮਸ਼ੀਨ ਲਾ ਲੇ ਤੇ ਭਾਵੇਂ ਹੱਥੀਂ ਚੋ ਲੇ। ਤੇ ਕੱਟ ਵਾਲਾ ਆ ਗਿਆ ਸੱਜਣੋ ਲੇਵਾ ਤੇ ਪੂਰਾ ਸੋਹਣਾ ਢਾਂਚਾ ਗਾਂ ਦਾ, ਵੱਡਾ ਕੱਦ ਕਾਠ ਆ ਗਿਆ।
ਤੇ ਮੈਂ ਤਾਂ ਕਹਿੰਦਾ ਬਾਈ ਥੱਲੇ ਛੱਡ ਦੇ ਬੱਚਾ, ਨਾਲ ਧਾਰ ਵੀ ਮਾਰ ਦੇ ਇੱਕ ਇੱਕ। ਕੋਈ ਦੂਰੋਂ ਨੇੜੋਂ ਭਰਾ ਆਉਂਦਾ ਤੇ ਅਗਲੇ ਨੂੰ ਭੂਰ ਛਿੱਟੇ ਦਾ ਪਤਾ ਲੱਗ ਜਾਂਦਾ। ਤੇ ਸੀਲ ਸਲੱਗ ਪੂਰੀ ਆ, ਬਾਈ ਨੇ ਨਿਆਣਾ ਵੀ ਨਹੀਂ ਪਾਇਆ, ਐਂ ਬਹਿ ਗਿਆ ਥੱਲੇ। ਤੇ ਬਾਈ ਕਹਿੰਦਾ ਵੀ ਆਪਾਂ ਨਾਲ ਧਾਰਾਂ ਵੀ ਚੈੱਕ ਕਰਾ ਦਿੰਦੇ ਆ। ਤੇ ਕੁਆਲਿਟੀ ਕਰੋ ਚੈੱਕ, ਫੇਸ ਕੁਆਲਿਟੀ ਦੇਖੋ ਗਾਂ ਦੀ, ਸੋਹਣਾ ਰੰਗ ਪ੍ਰਿੰਟ ਆ। ਇੱਕ ਮਿੰਟ ਬਾਈ, ਮੈਨੂੰ ਪਰੇ ਦੀ ਆ ਜਾਂਦੇ ਤੇ ਮਾਰਦੀ ਕਰਾਂ ਦੀ ਧਾਰਾਂ। ਲਓ ਵੀ ਸੱਜਣੋ, ਪੂਰੀ ਐ ਮੋਟੀ ਧਾਰ ਆ। ਥਣ ਦਾ ਸਾਈਜ਼ ਹੀ ਦੱਸਦਾ ਵੀ ਧਾਰ ਤਾਂ ਚੰਗੀ ਹੋਣੀ ਹੋਣੀ ਆ, ਕਿਉਂਕਿ ਜਿਹੜਾ ਥਣਾਂ ਦਾ ਸਾਈਜ਼ ਆ ਪੂਰਾ ਮੋਟਾ ਮੋਟਾ ਥਣ ਦਾ, ਹੱਥ ਦੀ ਚਵਾਈ ਵਾਲਾ ਥਣ ਹੈ। ਤੇ ਬਾਕੀ ਜੇ ਗੱਲ ਕਰੀਏ ਅਡਰ ਕੁਆਲਿਟੀ, ਪੂਰਾ ਐਨ ਫਿਟਨੈਸ ਵਾਲਾ ਅਡਰ ਹੈ ਤੇ ਐਨ ਪੂਰਾ ਨਾਲ ਹੀ ਚਿਪਕਿਆ ਵਾ, ਕੋਈ ਲੌਂਕਮਾ ਟੁੱਟਮਾ ਨਹੀਂ, ਭਾਵੇਂ ਕੋਈ ਚਾਰ ਸੂਏ ਚੋ ਲੇ, ਕੁਆਲਿਟੀ ਲੇਵੇ ਦੀ ਇਸ ਤਰ੍ਹਾਂ ਹੀ ਰਹੂਗੀ। ਪੂਰੀ ਪੋਲੀ ਧਾਰ ਆ, ਬਾਈ ਨੇ ਚਾਰੇ ਥਣਾਂ ਚੋਂ ਧਾਰਾਂ ਮਾਰਤੀਆਂ। ਤੇ ਹਾਂ, ਕੇਰਾਂ ਬਾਈ ਕਹਿੰਦਾ ਵੀ ਆਪਾਂ ਭਰਾ ਦਿੰਨੇ ਆ, ਇਹ ਕਿਹੜਾ ਕਰਮ ਵਾਲੀ ਮੁੱਕਦੀ ਆ, ਪਿਛਲਿਆਂ ਚੋਂ ਮਾਰਦੇ ਬਾਈ। ਚਵਾਈ ਚੁਈ ਤਾਂ ਐਨ ਪੂਰੀ ਬੰਬ ਆ ਬਾਈ, ਕੋਈ ਭੂਰ ਛਿੱਟਾ ਨਹੀਂ, ਬਹੁਤ ਸੋਹਣੀ ਚਵਾਈ ਆ, ਹੱਥ ਦੀ ਚਵਾਈ ਵਾਲਾ ਥਣ ਹੈ। ਹਾਂ, ਸੀਲ ਠੰਡੀ ਵੀ ਪੂਰੀ ਆ। ਤੇ ਗਾਂ ਦੀ ਜੇ ਗੱਲ ਕਰੀਏ, ਕੱਦ ਕਾਠ ਗਾਂ ਦਾ ਪੂਰਾ ਫੁੱਲ ਵੱਡਾ। ਤੇ ਹਾਂ, ਲੇਵੇ ਲੂਵੇ ਦੀ ਕੁਆਲਿਟੀ ਬਹੁਤ ਸੋਹਣੀ ਆ। ਤੇ ਠੀਕ ਹੈ।
ਮੌਸਮ ਕਰਕੇ ਨਵ੍ਹਾਈ ਨਹੀਂ।
ਤੇ ਬਾਈ ਜੇ ਆਪਾਂ ਜੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕੀ?
ਬਾਈ 1.10 ਮੰਗ।
ਵਿੱਚੋਂ ਮਾਣ ਤਾਣ ਹੋ ਜੂ?
ਮਾਣ ਤਾਣ ਹੋਊਗਾ ਬਾਈ।
ਲਓ ਵੀ ਸੱਜਣੋ, ਤੇ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂਗੀ ਦੁੱਧ?
ਦੁੱਧ ਬਾਈ ਇਹ ਕਿਉਂ 24, 23, 24 ਲੀਟਰ ਪਾਊ।
24, 23, 24 ਕਿਲੋ ਦੁੱਧ ਪਾਉਣਾ ਚਾਹੀਦਾ ਹੈ ਨਾ। ਜੇ ਐਡੀ ਐਡੀ ਗਾਂ ਨੇ ਦੁੱਧ ਨਾ ਦਿੱਤਾ 24, 25, ਤੇ ਫਿਰ ਦੇਊ ਵੀ ਕਿਹੜੀ?
ਕੋਈ ਚੋਈ ਜਾਵੇ ਬਾਈ, ਕੋਈ ਵਾਸਤਾ ਨਹੀਂ।
ਹੁਣ ਬੌਲਾ ਕਿੰਨਾ ਹੋਊਗਾ ਰੈਡੀ?
ਹੁਣ ਇਹਦੇ ਹੇਠਾਂ 10 ਕਿਲੋ ਬੌਲਾ ਹੈਗਾ ਬਾਈ।
ਸਹੀ ਗੱਲ ਆ ਬਿਲਕੁਲ, ਬਾਈ ਨੇ ਜਾਇਜ਼ ਜੀ ਜੈਨੂਅਨ ਜੀ ਗੱਲ ਕਹੀ ਆ। ਨਹੀਂ ਆਮ ਅੱਜ ਕੱਲ੍ਹ ਸੱਜਣੋ ਵੀਡੀਓ ਆਪਾਂ ਵੇਹਣੇ ਆ, 20 ਤੋਂ ਪਲੱਸ ਹੀ ਰਹਿੰਦਾ। ਤੇ ਸੂਆ ਆ ਗਈ ਸੱਜਣੋ ਦੂਜਾ, ਬੇਲ ਬੂਲ ਪੂਰੀ ਫੁੱਲ ਲੰਮੀ ਆ, ਮਗਰ ਬੱਚਾ ਆ ਗਿਆ ਵੱਛਾ। ਤੇ ਜੇਰ ਜੂਰ ਬਾਈ ਕਹਿੰਦਾ ਪ੍ਰੋਪਰ ਓਕੇ ਆ, ਵੀਡੀਓ ਆਪਣੇ ਕੋਲੇ ਆ। ਤੇ ਧਾਰਾਂ ਮਾਰੀਆਂ ਕਰਕੇ ਨਾ ਥਣਾਂ ਦਾ ਸਾਈਜ਼ ਦੇਖੋ, ਗਾਂ ਨੇ ਪਸਮਾ ਕਰਿਆ, ਐ ਪੂਰਾ ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਥਣ ਹੈ ਤੇ ਵੱਡੇ ਕੱਦ ਕਾਠ ਦੀ ਗਾਂ ਗੀ। ਮੁੱਲ ਬਾਈ ਨੇ ਕਰਿਆ 1.10, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰਾਂਗੇ ਘਰੇ ਆਏ ਗਏ ਦਾ। ਨੰਬਰ ਆਪਦਾ ਫੇਰ ਬੋਲ ਦੇ ਭਰਾ।
76968।
ਹਾਂਜੀ।
44972।
ਠੀਕ ਹੈ ਜੀ। ਲਓ ਵੀ ਸੱਜਣੋ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਗਾਂ ਪਸੰਦ ਹੋਈ ਤੇ ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਆਪ ਕਰਨੀ ਆ। ਇੱਧਰ ਹੋ ਜੀ ਮਾੜਾ ਜਿਹਾ ਬਾਈ, ਕਿਉਂਕਿ ਜਿਹੜੇ ਭਰਾ ਨੇ ਪੈਸੇ ਲਾਉਣੇ ਆ ਉਹਦਾ ਹੱਕ ਬਣਦਾ। ਕਿਤੋਂ ਵੀ ਪਸ਼ੂ ਲੈਂਦੇ ਆ, ਕਿਸੇ ਵੀਰ ਦੀ ਆਪਾਂ ਵੀਡੀਓ ਤੋਂ ਪਸ਼ੂ ਖਰੀਦਦੇ ਆ, ਪਸ਼ੂ ਦੀ ਤਸੱਲੀ ਕਰਨ ਦਾ ਹੱਕ ਤੁਹਾਡਾ ਬਣਦਾ, ਕਿਉਂਕਿ ਤੁਸੀਂ ਪੈਸੇ ਲੈਣੇ ਆ, ਲਾਉਣੇ ਆ। ਤੇ ਪਸ਼ੂ ਨੂੰ ਕੋਲੇ ਜਾ ਕੇ ਦੇਖੋ, ਜੇ ਕੋਈ ਸੂਇਆ ਵਾ ਪਸ਼ੂ ਉਹਦੀ ਦੋ ਟਾਈਮ ਚਵਾਈ ਕਰੋ, ਜੇ ਕੋਈ ਗੱਭਣ ਲੈਂਦੇ ਤਾਂ ਉਹਦੇ ਥਣ ਪਾਸ ਕਰੋ। ਤੇ ਕਿਉਂਕਿ ਮੁੜ ਕੇ ਫਿਰ ਲਾਂਭੇ ਦੀ ਗੁੰਜਾਇਸ਼ ਨਹੀਂ ਰਹਿੰਦੀ। ਇਹ ਕਰਮ ਵਾਲੀਆਂ ਹੋ ਸਕਦਾ ਵੀ ਜਿਵੇਂ ਗਾਂ ਦਾ ਕੱਦ ਕਾਠ ਆ, ਗਾਂ ਦੀ ਵੇਲ ਵੂਲ ਆ, ਚੰਗੀ ਜਾਤ ਬਰੀਡ ਆ, ਦੁੱਧ ਕੋਈ ਵੀਰ ਚੰਗੀ ਸੇਵਾ ਦੇ ਨਾਲ 25 ਤੋਂ ਪਲੱਸ ਵੀ ਲੈ ਸਕਦਾ, ਕਿਉਂਕਿ ਇਹੋ ਜਿਹੀ ਗਾਂ ਆਮ ਹੀ 25, 20, 25 ਕਿਲੋ ਦੁੱਧ ਦਿੰਦੀਆਂ ਹੀ ਦਿੰਦੀਆਂ ਵਹਿੜਾਂ। ਤੇ ਸੋਹਣਾ ਥਣ ਦਾ ਸਾਈਜ਼ ਆ ਗਿਆ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਭਰਾ ਦੇ ਗਾਂ ਪਸੰਦ ਹੋਈ ਸੱਜਣੋ ਤੇ ਬਾਈ ਦੇ ਨਾਲ ਸੰਪਰਕ ਬਣਾ ਲਿਓ। ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।